ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਜੀ ਦਾ ਸਵਾਗਤ ਹੈ ਮੇਰੇ ਚੈਨਲ paramkamal lokgeet ਵਿੱਚ। ਅੱਜ ਮੈਂ ਤੁਹਾਨੂੰ ਇੱਕ ਬਹੁਤ ਹੀ ਪਿਆਰਾ ਲੋਕ ਗੀਤ ਸੁਣਾਵਾਂਗੀ, ਜੋ ਕਿ ਤੁਹਾਡੇ ਦਿਲ ਨੂੰ ਛੂਹ ਜਾਏਗਾ। ਇਹ ਗੀਤ ਇੱਕ ਭੈਣ ਦਾ ਹੈ, ਜਿਸ ਦੇ ਕਿ ਮਾਪੇ ਛੋਟੀ ਉਮਰੇ ਹੀ ਚਲੇ ਜਾਂਦੇ ਹਨ। ਉਹ ਆਪਣਾ ਦੁੱਖ ਅਤੇ ਦਰਦ ਆਪਣੇ ਵੀਰ ਅਤੇ ਭਾਬੀ ਨਾਲ ਕਿਵੇਂ ਸਾਂਝਾ ਕਰਦੀ ਹੈ, ਕਿਸ ਤਰ੍ਹਾਂ ਉਹਨਾਂ ਨੂੰ ਇਹ ਆਪਣਾ ਦੁੱਖ ਸੁਣਾਉਂਦੀ ਹੈ, ਸੋ ਸੁਣਿਓ ਇਸ ਗੀਤ ਰਾਹੀਂ। ਨਿੱਕੀ ਹੁੰਦੀ ਦੇ ਛੱਡ ਗਏ ਮਾਪੇ, ਵੀਰ ਭਾਬੋ ਦੇ ਹੱਥੀਂ ਪਲੀ। ਦੇਰੀ ਸੌਣਾ ਸਵੇਲੇ ਉੱਠਣਾ, ਕਿਸੇ ਕੰਮ ਤੋਂ ਮੈਂ ਨਾ ਟਲੀ। ਦੇਰੀ ਸੌਣਾ ਸਵੇਲੇ ਉੱਠਣਾ, ਕਿਸੇ ਕੰਮ ਤੋਂ ਮੈਂ ਨਾ ਟਲੀ। ਭਾਬੋ ਤਾਂ ਮਹਿਲਾਂ ਦੀ ਛਾਵੇਂ ਬੈਠੀ ਰਹੀ, ਖੇਤਾਂ ਵਿੱਚ ਮੈਂ ਹੀ ਜਲੀ। ਭਾਬੋ ਤਾਂ ਮਹਿਲਾਂ ਦੀ ਛਾਵੇਂ ਬੈਠੀ ਰਹੀ, ਖੇਤਾਂ ਵਿੱਚ ਮੈਂ ਹੀ ਜਲੀ। ਵੀਰ ਬੈਠ ਕੇ ਗੱਲਾਂ ਕਰੇ, ਬੁੱਝ ਲਈ ਉਹਨੇ ਮੇਰੇ ਮਨ ਦੀ। ਵੀਰ ਬੈਠ ਕੇ ਗੱਲਾਂ ਕਰੇ, ਬੁੱਝ ਲਈ ਉਹਨੇ ਮੇਰੇ ਮਨ ਦੀ। 12 ਕਿੱਲੇ ਨਹਿਰ ਦਾ ਪਾਣੀ, ਕੋਈ ਕਮੀ ਨਹੀਂ ਧਨ ਦੀ ਭੈਣੇ। 12 ਕਿੱਲੇ ਨਹਿਰ ਦਾ ਪਾਣੀ, ਥੋੜ ਨਹੀਂ ਭੈਣੇ ਕੋਈ ਧਨ ਦੀ। ਵੱਡੇ ਘਰ ਵਿੱਚ ਵਿਆਹੂੰਗਾ ਭੈਣੇ, ਚੀਜ਼ ਦੇ ਹਰ ਤੇਰੇ ਮਨ ਦੀ। ਨਿੱਕੀ ਹੁੰਦੀ ਦੇ ਛੱਡ ਗਏ ਮਾਪੇ, ਵੀਰ ਭਾਬੋ ਦੇ ਹੱਥੀਂ ਪਲੀ। ਨਿੱਕੀ ਹੁੰਦੀ ਦੇ ਛੱਡ ਗਏ ਮਾਪੇ, ਵੀਰ ਭਾਬੋ ਦੇ ਹੱਥੀਂ ਪਲੀ। ਦੇਰੀ ਸੌਣਾ ਸਵੇਲੇ ਉੱਠਣਾ, ਕਿਸੇ ਕੰਮ ਤੋਂ ਮੈਂ ਨਾ ਟਲੀ। ਅਫਸਰ ਲੱਭਿਆ ਮਾਹੀ ਤੇਰਾ, ਸਹੁਰਾ ਲੰਬੜਦਾਰ ਭੈਣੇ। ਦੇਵਰ ਤੇਰਾ ਚਲਾਵੇ ਜਹਾਜ਼, ਜੇਠ ਤੇਰਾ ਥਾਣੇਦਾਰ ਭੈਣੇ।
ਦੱਸ ਵੀਰਾ ਕੀ ਵੱਧ ਖਾ ਲਿਆ ਤੇਰਾ, ਜਾਂ ਫਿਰ ਭਾਬੋ ਤੇਰੇ ਨਾਲ ਲੜੀ। ਰੱਖ ਲੈ ਮਾਪਿਆਂ ਦੇ ਘਰ ਵੀਰਾ, ਵਿਦਾ ਕਰਨ ਦੀ ਕਿਉਂ ਕਾਹਲ ਕਰੀ। ਸੋਨੇ ਦੀ ਚਿੜੀ ਤੂੰ ਤਾਂ ਭੈਣੇ, ਮੈਂ ਤੇਰੇ ਭਾਗਾਂ ਦਾ ਖਾਵਾਂ। ਹੋ ਗਈ ਹੁਣ ਤੂੰ ਮੁਟਿਆਰ ਭੈਣੇ, ਵਿਆਹ ਕੇ ਆਪਣਾ ਫਰਜ਼ ਨਿਭਾਵਾਂ। ਨਿੱਕੀ ਹੁੰਦੀ ਦੇ ਛੱਡ ਗਏ ਮਾਪੇ, ਵੀਰ ਭਾਬੋ ਦੇ ਹੱਥੀਂ ਪਲੀ। ਦੇਰੀ ਸੌਣਾ ਸਵੇਲੇ ਉੱਠਣਾ, ਕਿਸੇ ਕੰਮ ਤੋਂ ਮੈਂ ਨਾ ਟਲੀ, ਕਿਸੇ ਕੰਮ ਤੋਂ ਮੈਂ ਨਾ ਟਲੀ।